ਅੱਜ ਸੁਪਰੀਮ ਕੋਰਟ ਨੇ ਵੀ ਸਪਸ਼ਟ ਕਰਤਾ ਕਿ ਭਾਈ ਇਹ ਕੇਸ ਬਹੁਤ ਵੱਡਾ ਹੈ, ਇਲਜ਼ਾਮ ਬੜੇ ਸੰਗੀਨ ਨੇ, ਸੋ ਬਤੌਰ ਮੁੱਖ ਮੰਤਰੀ ਨਾ ਤਾਂ ਦਫ਼ਤਰ ਜਾ ਸਕਦੇ ਹੋ, ਨਾ ਫਾਈਲਾਂ ਸਾਈਨ ਕਰ ਸਕਦੇ ਹੋ। ਸੋ ਮੁੱਖ ਮੰਤਰੀ। ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੁਭਾਵਿਕ ਹੈ ਕਿ ਨੈਸ਼ਨਲ ਕਨਵੀਨਰ ਸ਼ਰਾਬ ਘੁਟਾਲੇ ਕਰਕੇ ਇੱਕ ਸੌ ਸਤੱਤਰ ਦਿਨ ਤੋਂ ਜੇਲ੍ਹ ਦੇ ਵਿੱਚ ਬੰਦ ਸੀ ਤੇ ਅੱਜ ਬੇਲ ਦੇ ਉੱਤੇ ਬਾਹਰ ਆ ਰਿਹਾ। ਪਰ ਅੱਜ ਸਵਾਲ ਤਾਂ ਵੱਡਾ ਆਮ ਆਦਮੀ ਪਾਰਟੀ ਤੇ ਖੜਾ ਹੁੰਦਾ ਹੈ ਕਿ ਚਲੋ ਜਦੋਂ ਫੜੇ ਸੀ ਅਰਵਿੰਦ ਕੇਜਰੀਵਾਲ ਸਾਹਿਬ, ਉਦੋਂ ਤਾਂ ਬਤੌਰ ਮੁੱਖ ਮੰਤਰੀ ਫੜੇ ਸੀ ਤੇ ਪਹਿਲਾ ਐਸਾ ਮੁੱਖ ਮੰਤਰੀ ਸੀ ਜਿਨੇ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਅਸਤੀਫਾ ਨਹੀਂ ਦਿੱਤਾ। ਜੇ ਸੁਪਰੀਮ ਕੋਰਟ ਦੀ ਕਹੀ ਗੱਲ ਮੰਨੀ ਜਾਵੇ ਤੇ ਕਿਸੇ ਐਸੇ ਸ਼ਖਸ ਨੂੰ ਹੁਣ ਦਿੱਲੀ ਦਾ ਮੁੱਖ ਮੰਤਰੀ ਬਣਾਓ ਜਿਹੜਾ ਘੱਟੋ ਘੱਟ ਦਫ਼ਤਰ ਜਾ ਸਕਦਾ ਹੋਵੇ, ਲੋਕਾਂ ਦੀ ਭਲਾਈ ਵਾਲੀਆਂ ਜਿਹੜੀਆਂ ਫਾਈਲਾਂ ਨੇ ਉਹਨਾਂ ਤੇ ਦਸਤਖਤ ਕਰ ਸਕਦਾ ਹੋਵੇ। ਸੁਪਰੀਮ ਕੋਰਟ ਦਾ ਇੱਕ ਇੱਕ ਸ਼ਬਦ ਬਹੁਤ ਡੂੰਘਾ ਹੈ ਤੇ ਸੁਪਰੀਮ ਕੋਰਟ ਦੇ ਮੁਤਾਬਕ ਇਹ ਫਿੱਟ ਨਹੀਂ ਹੈਗੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਰਹਿਣ ਦੇ ਤੇ ਫਾਈਲਾਂ ਦਸਤਖਤ ਕਰਨ ਦੇ। ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਅੱਜ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਬੇਲ ਦੇ ਉੱਤੇ ਛੱਡ ਦਿੱਤਾ। ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੁਭਾਵਿਕ ਹੈ ਕਿ ਨੈਸ਼ਨਲ ਕਨਵੀਨਰ ਸ਼ਰਾਬ ਘੁਟਾਲੇ ਕਰਕੇ ਇੱਕ ਸੌ ਸਤੱਤਰ ਦਿਨ ਤੋਂ ਜੇਲ੍ਹ ਦੇ ਵਿੱਚ ਬੰਦ ਸੀ ਤੇ ਅੱਜ ਬੇਲ ਦੇ ਉੱਤੇ ਬਾਹਰ ਆ ਰਿਹਾ। ਪਰ ਜਿਹੜੀ ਜਜਮੈਂਟ ਆਈ ਹੈ ਸੁਪਰੀਮ ਕੋਰਟ ਆਫ ਇੰਡੀਆ ਦੀ ਕੇਜਰੀਵਾਲ ਸਾਹਿਬ ਦੇ ਕੇਸ ਦੇ ਵਿੱਚ, ਉਹ 'ਚ ਜਿਹੜੀਆਂ ਸ਼ਰਤਾਂ ਲਾਈਆਂ ਗਈਆਂ ਨੇ ਉਹ ਪੜ੍ਹਨ ਵਾਲੀਆਂ ਨੇ। ਮੇਰੇ ਕੋਲ ਇਹ ਜਜਮੈਂਟ ਹੈ ਜਿਹੜੀ ਈਡੀ ਦੇ ਕੇਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਲ ਮਿਲੀ ਹੈ ਤੇ ਜਿਹੜੀ ਅੱਜ ਸੁਪਰੀਮ ਕੋਰਟ ਆਫ ਇੰਡੀਆ ਨੇ ਸੀਬੀਆਈ ਦੇ ਕੇਸ ਦੇ ਵਿੱਚ ਦਿੱਤੀ। ਔਰ ਜੋ ਇਹਦੀਆਂ ਸ਼ਰਤਾਂ ਨੇ, ਪੈਰਾਗ੍ਰਾਫ ਸੰਤਾਲੀ ਹੈ, ਉਹਦੇ 'ਚ ਬੜਾ ਕਲੀਅਰਲੀ ਲਿਖਿਆ ਕਿ ਨਾ ਤਾਂ ਬਤੌਰ ਮੁੱਖ ਮੰਤਰੀ ਉਹ ਦਫ਼ਤਰ ਜਾ ਸਕਦੇ ਨੇ, ਸਕੱਤਰੇਤ ਨਹੀਂ ਜਾ ਸਕਦੇ, ਆਪਣੇ ਦਫ਼ਤਰ ਨਹੀਂ ਜਾ ਸਕਦੇ, ਨਾ ਹੀ ਅਰਵਿੰਦ ਕੇਜਰੀਵਾਲ ਕਿਸੇ ਫਾਈਲ ਦੇ ਉੱਤੇ ਦਸਤਖਤ ਕਰ ਸਕਦੇ ਨੇ। ਹੋਰ ਵੀ ਬਹੁਤ ਕੰਡੀਸ਼ਨਸ ਹੈ ਕਿ ਵਿਟਨੈਸ ਨੂੰ ਨਹੀਂ ਮਿਲ ਸਕਦੇ, ਆਪਣੇ ਕੇਸ ਦੇ ਰਿਗਾਰਡਿੰਗ ਕੋਈ ਸਟੇਟਮੈਂਟ ਨਹੀਂ ਦੇ ਸਕਦੇ। ਪਰ ਅੱਜ ਸਵਾਲ ਤਾਂ ਵੱਡਾ ਆਮ ਆਦਮੀ ਪਾਰਟੀ ਤੇ ਖੜਾ ਹੁੰਦਾ ਹੈ ਕਿ ਚਲੋ ਜਦੋਂ ਫੜੇ ਸੀ ਅਰਵਿੰਦ ਕੇਜਰੀਵਾਲ ਸਾਹਿਬ, ਉਦੋਂ ਤਾਂ ਬਤੌਰ ਮੁੱਖ ਮੰਤਰੀ ਫੜੇ ਸੀ ਤੇ ਪਹਿਲਾ ਐਸਾ ਮੁੱਖ ਮੰਤਰੀ ਸੀ ਜਿਨੇ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਅਸਤੀਫਾ ਨਹੀਂ ਦਿੱਤਾ। ਹਾਲਾਂਕਿ ਨੈਤਿਕਤਾ ਉਦੋਂ ਵੀ ਕਹਿੰਦੀ ਸੀ ਕਿ ਜਦੋਂ ਮੁੱਖ ਮੰਤਰੀ ਫੜੇ ਹੀ ਗਏ ਐਡੇ ਵੱਡੇ ਘੁਟਾਲੇ 'ਚ, ਅਸਤੀਫਾ ਦੇ ਦੇਣਾ ਚਾਹੀਦਾ। ਹੁਣ ਅੱਜ ਸੁਪਰੀਮ ਕੋਰਟ ਨੇ ਵੀ ਸਪਸ਼ਟ ਕਰਤਾ ਕਿ ਭਾਈ ਇਹ ਕੇਸ ਬਹੁਤ ਵੱਡਾ ਹੈ, ਇਲਜ਼ਾਮ ਬੜੇ ਸੰਗੀਨ ਨੇ, ਸੋ ਬਤੌਰ ਮੁੱਖ ਮੰਤਰੀ ਨਾ ਤਾਂ ਦਫ਼ਤਰ ਜਾ ਸਕਦੇ ਹੋ, ਨਾ ਫਾਈਲਾਂ ਸਾਈਨ ਕਰ ਸਕਦੇ ਹੋ, ਸੋ ਮੁੱਖ ਮੰਤਰੀ ਰਹਿ ਕਾਹਦੇ ਗਏ? ਤੇ ਅੱਜ ਨੈਤਿਕਤਾ ਦਿਖਾਉਣ ਦਾ ਸਮਾਂ। ਤੇ ਜੇ ਅੱਜ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਦੇ ਇਸ ਜੱਜਮੈਂਟ ਦਾ ਸਵਾਗਤ ਕਰਦੀ ਹੈ ਤਾਂ ਉਹ ਸਵਾਗਤ ਤਾਂ ਬਣਦਾ ਜੇ ਸੁਪਰੀਮ ਕੋਰਟ ਦੀ ਕਹੀ ਗੱਲ ਮੰਨੀ ਜਾਵੇ ਤੇ ਕਿਸੇ ਐਸੇ ਸ਼ਖਸ ਨੂੰ ਹੁਣ ਦਿੱਲੀ ਦਾ ਮੁੱਖ ਮੰਤਰੀ ਬਣਾਓ ਜਿਹੜਾ ਘੱਟੋ ਘੱਟ ਦਫ਼ਤਰ ਜਾ ਸਕਦਾ ਹੋਵੇ, ਲੋਕਾਂ ਦੀ ਭਲਾਈ ਵਾਲੀਆਂ ਜਿਹੜੀਆਂ ਫਾਈਲਾਂ ਨੇ ਉਹਨਾਂ ਤੇ ਦਸਤਖਤ ਕਰ ਸਕਦਾ ਹੋਵੇ, ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਜਾ ਨਹੀਂ ਸਕਦੇ, ਦਸਤਖਤ ਕਰ ਨਹੀਂ ਸਕਦੇ।
ਸੋ ਆਮ ਆਦਮੀ ਪਾਰਟੀ ਨੇ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਤਾਂ ਬਹੁਤ ਨੈਤਿਕਤਾ ਦੇ ਪਾਠ ਪੜ੍ਹਾਏ, ਤੇ ਅੱਜ ਪਤਾ ਲੱਗਣਾ ਹੈ ਜਦੋਂ ਸੁਪਰੀਮ ਕੋਰਟ ਦੀਆਂ ਇਹ ਸ਼ਰਤਾਂ ਦੇ ਤਹਿਤ ਨੈਤਿਕਤਾ ਆਪ ਦਿਖਾਉਣ, ਔਰ ਜਿਹੜੇ ਉਹਨਾਂ ਦੇ ਮੁੱਖ ਸਲਾਹਕਾਰ ਨੇ, ਜਿਨ੍ਹਾਂ 'ਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸੰਜੇ ਸਿੰਘ, ਰਾਘਵ ਚੱਢਾ, ਸੰਦੀਪ ਪਾਠਕ, ਮੇਰਾ ਉਹਨਾਂ ਨੂੰ ਵੀ ਇਹ ਸਵਾਲ ਹੈ ਕਿ ਹੁਣ ਸਹੀ ਸਲਾਹ ਦਿਓ, ਕਿਉਂਕਿ ਸੁਪਰੀਮ ਕੋਰਟ ਦਾ ਇੱਕ ਇੱਕ ਸ਼ਬਦ ਬਹੁਤ ਡੂੰਘਾ ਹੈ ਤੇ ਸੁਪਰੀਮ ਕੋਰਟ ਦੇ ਮੁਤਾਬਕ ਇਹ ਫਿੱਟ ਨਹੀਂ ਹੈਗੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਰਹਿਣ ਦੇ ਤੇ ਫਾਈਲਾਂ ਦਸਤਖਤ ਕਰਨ ਦੇ। ਸੋ ਇਹਦਾ ਜਵਾਬ ਹੁਣ ਆਮ ਆਦਮੀ ਪਾਰਟੀ ਦਵੇ। ਉਮੀਦ ਰਹੇਗੀ ਕਿ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਅਸਤੀਫਾ ਲੈ ਕੇ ਦਿੱਲੀ ਦੇ ਲੋਕਾਂ ਦੀ ਭਲਾਈ ਦੇ ਲਈ ਕਿਸੇ ਐਸੇ ਸ਼ਖਸ ਨੂੰ ਮੁੱਖ ਮੰਤਰੀ ਬਣਾਏਗੀ ਜਿਹੜਾ ਘੱਟੋ ਘੱਟ ਦਫ਼ਤਰ ਜਾ ਕੇ ਦਿੱਲੀ ਦਾ ਕੰਮਕਾਜ ਸੰਭਾਲ ਸਕੇ, ਕਿਉਂਕਿ ਦੇਸ਼ ਦੀ ਰਾਜਧਾਨੀ ਹੈ ਇਹ, ਕੋਈ ਹੋਰ ਛੋਟਾ ਜਿਹਾ ਕੋਈ ਜ਼ਿਲ੍ਹਾ ਨਹੀਂ, ਕੋਈ ਹੋਰ ਐਸਾ ਸੂਬਾ ਨਹੀਂ, ਇਹ ਦੇਸ਼ ਦੀ ਰਾਜਧਾਨੀ ਦੇ ਮੁੱਖ ਮੰਤਰੀ ਦੀ ਗੱਲ ਹੈ। ਸੋ ਸੁਹਿਰਦਤਾ ਦੇ ਨਾਲ ਇਹਦੇ ਉੱਤੇ ਫੈਸਲਾ ਲੈ।